ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਸਾਰਿਆਂ ਦਾ ਆਪਣੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਵਲੌਗ ਸ਼ੂਟ ਕਰਨ ਜਾ ਰਹੇ ਹਾਂ ਜੋ ਕਿ ਇੱਕ Birthday ਵਲੌਗ ਹੈ, ਕਿਉਂਕਿ ਅੱਜ ਮਾਮਾ ਜੀ ਦਾ Birthday ਆ। ਤੇ ਅਸੀਂ ਹੁਣ ਮੈਂ ਤੇ ਅਰਸ਼ ਇੱਕ Prank gift ਰੈਪ ਕਰਨ ਲੱਗੇ ਹਾਂ। ਤੇ ਚਲੋ ਅੱਜ ਆਪਾਂ ਗਿਫਟ ਰੈਪ ਕਰਦੇ ਹਾਂ। ਤੇ ਆਹ ਅਸੀਂ ਡੱਬੇ ਲਿਆਂਦੇ ਆ, ਇਹਨਾਂ ਦੇ ਵਿੱਚ ਵੀ ਹੁਣ ਅਸੀਂ ਕੋਈ ਚੀਜ਼ ਪਾਵਾਂਗੇ, ਉਹ ਤੁਹਾਨੂੰ ਅੱਗੇ ਜਾ ਕੇ ਪਤਾ ਲੱਗੇਗੀ। ਤੇ ਇਹਦੇ ਵਿੱਚ ਅਸੀਂ ਪਾਉਣਾ ਹੈ ਇਹ ਲੋਲੀਪੌਪ, ਜਿਹਨੂੰ ਅਸੀਂ ਰੈਪ ਕਰਾਂਗੇ। ਹੁਣ ਅਸੀਂ ਲੋਲੀਪੌਪ ਨੂੰ ਪਹਿਲਾਂ ਰੈਪ ਕਰਾਂਗੇ ਦੋ ਤਿੰਨ ਵਾਰੀ। ਤੇ ਲੋਲੀਪੌਪ ਹੁਣ ਅਸੀਂ ਆਪਣਾ ਗਿਫਟ ਜਿਹੜਾ ਆ ਚਾਰ ਪੰਜ ਵਾਰੀ ਰੈਪ ਕਰ ਦਿੱਤਾ ਆ। ਤੇ ਹੁਣ ਇਹਨੂੰ ਅਸੀਂ ਇਸ ਡੱਬੇ ਦੇ ਵਿੱਚ ਪਾਵਾਂਗੇ। ਇਹਨੂੰ ਡੱਬੇ 'ਚ ਪਾ ਕੇ ਹੁਣ ਅਸੀਂ ਰੈਪ ਕਰ ਦੇਣਾ ਆ। ਤੇ ਇਹਨੂੰ ਹੁਣ ਅਸੀਂ ਡੱਬੇ ਦੇ ਵਿੱਚ ਰੈਪ ਕਰ ਦਿੱਤਾ ਆ। ਹੁਣ ਦੂਸ ਹੁਣ ਦੂਸਰੇ ਡੱਬੇ ਦੇ ਵਿੱਚ ਇਹਨੂੰ ਪਾਵਾਂਗੇ ਤੇ ਰੈਪ ਕਰ ਦਾਂਗੇ। ਤੇ ਹੁਣ ਅਸੀਂ ਇਸ ਡੱਬੇ ਨੂੰ ਇਹਦੇ ਵਿੱਚ ਪਾਵਾਂਗੇ।
ਡੱਬੇ ਮੇ ਡੱਬਾ, ਡੱਬੇ ਮੇ ਡੱਬਾ, ਡੱਬੇ ਮੇ ਡੱਬਾ।
ਹਾਂ ਚਲੋ, ਹੁਣ ਇਹਨੂੰ ਵੀ ਬੰਦ ਕਰ ਦੋ। ਤੇ ਇਹ ਵੀ ਡੱਬਾ ਹੁਣ ਅਸੀਂ ਬੰਦ ਕਰ ਦਿੱਤਾ। ਇਹਨੂੰ ਪਾਵਾਂਗੇ ਹੁਣ ਸਭ ਤੋਂ ਵੱਡੇ ਮੇਨ ਡੱਬੇ ਦੇ ਵਿੱਚ, ਤੇ ਇਹਨੂੰ ਵੀ ਅਸੀਂ ਹੁਣ ਬੰਦ ਕਰ ਦਾਂਗੇ।
ਇੱਕ ਹੋਰ ਡੱਬਾ ਚਾਹੀਦਾ ਸੀ ਨਾ ਵੈਸੇ।
ਤੇ ਇਹ ਹੈਗਾ ਆ ਸਾਡਾ ਮੇਨ ਡੱਬਾ ਬਾਕਸ, ਇਹਨੂੰ ਅਸੀਂ ਬੰਦ ਕਰ ਦਿੱਤਾ ਆ ਟੇਪ ਦੇ ਨਾਲ। ਤੇ ਹੁਣ ਅਸੀਂ ਇਹਨੂੰ ਰੈਪ ਕਰਾਂਗੇ। ਤੇ ਅਸੀਂ ਆਪਣਾ ਗਿਫਟ ਜਿਹੜਾ ਉਹ ਰੈਪ ਕਰ ਦਿੱਤਾ ਆ। ਓਏ ਨਾ ਕਰ। ਤੇ ਸਾਡਾ ਗਿਫਟ, ਪ੍ਰੈਂਕ ਵਾਲਾ ਗਿਫਟ ਜਿਹੜਾ ਬਣ ਕੇ ਤਿਆਰ ਹੈ। ਤੇ ਅਸੀਂ ਤਿਆਰ ਸ਼ਿਆਰ ਹੋ ਗਏ ਆ ਤੇ ਸਾਡਾ ਗਿਫਟ, ਤੇ ਹੁਣ ਅਸੀਂ ਚੱਲੇ ਆ। ਬਹੁਤ ਜ਼ਿਆਦਾ ਗਰਮੀ ਆ, ਸਿਖਰ ਦੁਪਹਿਰਾ ਹੋਇਆ ਪਿਆ, ਦੁਪਹਿਰ ਦੇ ਤਿੰਨ ਵੱਜ ਗਏ ਆ। ਹੁਣ ਅਸੀਂ ਚੱਲੇ ਆ ਆਪਣੇ ਸਫ਼ਰ ਤੇ।
ਹਾਂ ਮੇਰੇ ਕਾ ਉੱਥੇ ਲਾਉਣੇ ਰਹਿੰਦ ਰਹਿੰਦਾ ਚੱਲ।
ਹੁਣ ਅਸੀਂ ਆ ਗਏ ਆ, ਕਿਉਂਕਿ ਦਸ ਪੰਦਰਾਂ ਮਿੰਟ ਦਾ ਹੀ ਰਾਹ ਸੀ। ਤੇ ਚਲੋ ਆਪਾਂ ਚੱਲਦੇ ਹਾਂ। ਤੇ ਹੁਣ ਅਸੀਂ ਚੱਲੇ ਆ ਚੜ੍ਹਾਈ ਚੜ੍ਹਨ।
ਗੁੱਤ ਕਿ ਗੁੱਤ ਦੇ ਚ ਵਿੰਗੀ ਆ।
ਆਈ ਕੀ ਤੇਰੇ ਬਾਅਦ ਚ
ਆਹੀ ਨਿਖਰੇ ਜਿਹਾ ਲੱਗਦਾ।
ਤੇ ਅਸੀਂ ਹੁਣ ਗਏ ਆ ਪਹੁੰਚ।
ਪਾਣੀ ਲਿਆਵਾਂ? ਆਹੋ।
ਜੋ ਕੁਛ ਹੈ ਲੈ ਆਓ।
ਜੋ ਕੁਛ।
ਉਹਦੇ ਕਲਾਸ
ਸਾਡੇ ਕੋਈ ਇੰਨੇ ਹੀ ਨੇ ਪੁੱਤ।
ਮੈਂ ਤਾਂ ਬਹੁਤ ਬੁਰੀ ਲੱਗਦੀ ਆ। ਇਹਨੇ ਕਿਹਨੂੰ ਫੋਨ ਲਾਇਆ?
Happy
Happy
Birthday to you.
Happy birthday. ਉਹ ਕਹਿੰਦਾ ਇੱਧਰ ਵੀ ਵੀਡੀਓ ਬਣਾ, ਫੋਨ ਚੱਲਦਾ ਆ।
ਆ ਕੀ ਮੈਨੂੰ ਪਾਤਾ ਦੇ।
ਆ ਮੇਰੇ
ਲੈ ਭਰ ਲਓ। ਸਾਰਿਆਂ ਵੱਲੋਂ ਨਾ ਕਿ
ਸਾਰਿਆਂ ਵੱਲੋਂ ਨਹੀਂ, ਉਹ ਤੁਹਾਡੇ ਦੋਨਾਂ ਦਾ ਅਲੱਗ ਹੋਊ।
ਚਲੋ ਖੋਲੋ।
ਚਲੋ ਤੂੰ ਮੂੰਹ ਤਾਂ ਲਿਆ।
ਉਹਨੂੰ ਵੀ ਦਿਖਾ ਦੇ।
ਫੋਨ ਹੀ ਨਹੀਂ ਕੱਟਿਆ।
ਫੋਨ ਕੱਟਦਾ ਫੋਨ।
ਉਹ ਨਾ ਚੱਕਦੀ ਨਹੀਂ ਹੁਣ ਉਹਦਾ ਉਹ ਨੈਟਵਰਕ।
ਉਹਦੇ।
ਗਿਫਟ ਹੈ ਤਾਂ ਬਹੁਤ ਮੇਰਾ ਚੰਗਾ ਹੀ। ਵਾਹ, ਕਾਕਾ ਜਿਹਾ ਲੱਗਦਾ ਕੋਈ। ਵਾਹ, ਇਹ ਹਾਏ, thank you ਭਾਜੀ।
ਇੱਕ ਤਾਂ ਵਿੱਚ ਕਾਕਾ ਜਿਹੜਾ ਉੱਥੇ ਰਹਿ ਗਿਆ।
ਉਹਦੀ ਵਾਲਾ
ਇਹ ਮੰਮੀ ਦਾ ਆ।
ਸਹੀ ਆ।
ਬਹੁਤ ਸੋਹਣਾ ਆ, ਬਹੁਤ ਸੋਹਣਾ ਜੀ, thank you.
ਹੁਣ ਮੇਨ ਚੀਜ਼ ਆ ਜੀ।
ਹਾਂ, ਹੁਣ ਸਾਡਾ ਮੇਨ ਗਿਫਟ।
ਆਹ ਤੇ ਰੱਖ ਲੈ ਤੂੰ ਸਜਾ ਕੇ।
ਅਰਸ਼, ਚੱਲ।
ਆਹ ਕਿਆ ਵੱਡਾ ਗਿਫਟ।
ਹਾਂ ਲਓ।
ਚੱਲ ਦੇ ਦੇ।
ਇਹ ਰੱਖ ਲਓ ਸਾਈਡ ਤੇ।
ਚਲ ਆਸ਼ਨਾ, ਮੇਰੀ ਫੋਟੋ ਵੀ ਖਿੱਚ।
ਇੱਥੇ ਬਹਿ ਜਾ।
ਇੱਧਰ ਦੇਖਾਂ।
ਦੀਦੀ, ਤੁਸੀਂ ਇੱਧਰ ਨੂੰ ਹੋਵੋ ਥੋੜਾ।
ਉਧਰ ਨੂੰ।
ਮੰਜੀ ਦੇ ਬੈੱਡ ਤੇ ਰੱਖ ਲਓ, ਨਹੀਂ ਤਾਂ ਆਹ ਕੱਪ ਪਰੇ ਕਰ ਲਓ ਨਾ।
ਮੈਗੀ ਤਾਂ ਨਹੀਂ ਕੱਟੀ ਜਾਂਦੀ। ਮੈਂ ਤਾਂ ਮੈਗੀ।
ਮੈਗੀ ਨਹੀਂ, ਮੈਗੀ ਨਹੀਂ। ਛੁਰੀ।
ਅੰਕਲ, ਇੱਥੇ ਕੱਟ ਰਹੀ ਸੀਗਾ।
ਛੁਰੀ ਜੀ।
ਜਿਮ।
ਕਿਹੜੀ ਏਦਾਂ ਦੀ ਡਰਾਵਣੀ ਚੀਜ਼ ਕਹਿੰਦਾ ਅੱਗੇ ਨੂੰ ਹੋ ਜਾ।
ਦੇਖੀ ਕਿਤੇ।
ਡੱਬੇ ਦੇ ਵਿੱਚ ਡੱਬਾ। ਕਲੋਲੀ ਤਾਂ ਨਹੀਂ ਕੀਤੀ ਕੋਈ?
ਬਾਹਰ ਕੱਢ ਲਓ।
ਇਹਨੂੰ ਬਾਹਰ ਕੱਢ ਲਓ,
ਚਲੋ।
ਸਾਈਡ ਤੇ ਰੱਖ ਦੋ।
ਹੁਣ ਕੱਲ ਡੱਬਾ ਨਿਰਮਾ ਦਾ ਭਾਂਡੇ ਮਾਂਜਣ ਵਾਲਾ।
ਇਹ ਹਾਏ, ਭਾਂਡੇ ਮਾਂਜਣ ਵਾਲੇ ਪੋਚੀ।
ਸਟੀਲ ਪੂਰਾ ਆ ਗਿਆ, ਘਰ ਦੇ ਸਾਰੇ ਭਾਂਡੇ ਮਾਂਜੋ।
ਡੱਬੇ ਇਕੱਠੇ ਕਰਕੇ ਮੈਨੂੰ ਲੱਗਦਾ ਸਾਂਭ ਕੇ ਰੱਖੇ ਹੋਣੇ ਆ।
ਪਤਾ ਨਹੀਂ ਕਿੰਨੇ।
ਇਹ ਮਾਮੇ ਨੂੰ ਇੰਨੇ ਡੱਬੇ ਦਿੱਤੇ ਤੁਸੀਂ।
ਇਹ ਲੈ, ਇਹ ਡਾਈ ਲਾਲਾ।
ਲੈ,
ਹੁਣ ਮਹਿੰਦੀ ਲਾ, ਹੁਣ ਤਿਆਰੀ ਹੋ ਗਈ ਨਾ।
ਡੱਬੇ ਖੋਲਦੇ ਖੋਲਦੇ ਬੁੜੀ ਹੋ ਗਈ।
ਹੁਣ ਇਹ ਚੋਂ ਕਿਹੜੀ ਚੀਜ਼ ਆ? ਇਹ ਹਾਏ, ਫੇਰ ਵਿੱਚ ਇਹ ਆ ਟੌਫੀ ਨਿੰਬੂ ਕੀ ਆ? ਇਹ ਆ ਟੌਫੀ ਨਿੰਬੂ ਕੀ ਆ?
ਪਾੜ ਦੇ।
ਉਹ ਛੋਟੀ ਜਿਹੀ ਚੀਜ਼ ਆ।
ਉਹ ਵੀ ਢਲ ਗਿਆ ਹੁਣ ਕੀ ਆ, ਇੰਨੀ ਗਰਮੀ ਗਰਮੈਸ਼ ਵਿੱਚ ਰੱਖੀ।
ਇਹ ਉਹਨਾਂ ਦਾ ਬਲੌਗ ਵਿਚਾਰਿਆਂ ਦਾ ਵੱਡਾ ਹੋ ਜਾਣਾ।
ਪਾੜ ਦੇ ਫਟਾਫਟ। ਹੋਰ।
ਇਹ ਹਾਏ, ਰੈਪਰ ਹੀ ਬਹੁਤ ਲਪੇਟੇ ਆ। ਇਹ ਨਿਆਣਿਓ, ਕੀ ਆ?
ਦੇਖੀ ਗਿਫਟ ਨਾ ਮਾਰ ਲਈ।
ਗਿਫਟ ਦੇਖਣ ਨੂੰ ਕਹਿਣਾ ਐਡਾ ਵੱਡਾ।
ਡੱਬਾ ਏਦਾਂ ਲੈ ਕੇ ਆ। ਉਹਨੂੰ ਗਰਮ ਏਸੀ ਚ ਪਸੀਨੇ ਛਡਾ ਤੇ ਤੁਸੀਂ।
ਡੱਬੇ ਵਿੱਚ ਡੱਬਾ।
ਇਹ ਆ ਇਹ ਵੀ ਰੈਪਰ, ਕੱਲੇ ਰੈਪਰ ਹੀ ਤਾਂ ਨਹੀਂ? ਆ ਲੈ ਲੈ, ਉਹ ਲੈ।
ਖੋਲ ਦੋ।
ਇਹ ਇੰਨੇ ਵੀ
ਹਾਂ।
ਆ ਲੈ,
ਬਸ ਆਖਰੀ।
ਤੇ ਕਿੰਨੇ ਰੈਪਰ?
ਸਾਹ ਚੜ ਗਿਆ।
ਲੋਲੀਪੌਪ ਆ।
ਉਹ ਵੀ ਨਿਕਲਦਾ।
ਇਹ ਪਤਾ ਨਹੀਂ ਕਿੱਦਾਂ ਪੈਕ ਕੀਤਾ ਆ। Lollipop.
Happy birthday to
Happy birthday to you.
ਚਲੋ, thank you we.
you.
Happy birthday to you.
ਪੰਜ ਮਿੰਟ ਤਾਂ ਲੱਗ ਗਏ ਹੋਣੇ ਨਾ।
ਚਲੋ ਜੀ, ਹੁਣ ਅਸੀਂ ਬਰਥਡੇ ਸੈਲੀਬ੍ਰੇਟ ਕਰਕੇ ਚੱਲੇ ਆ ਘਰ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਤੋਂ ਕਰ ਲਓ। Like, share and subscribe.